ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਅੱਜ ਦੇ ਇਸ ਖੂਬਸੂਰਤ ਪ੍ਰੋਗਰਾਮ ਦੇ ਵਿੱਚ ਜਿਸ ਦਾ ਨਾਮ ਹੈ ਲੋਕ ਰੰਗ, ਔਰ ਇਸ ਨੂੰ ਤੁਸੀਂ ਮਾਣ ਸਕਦੇ ਹੋ ਹਰ ਮੰਗਲਵਾਰ ਸ਼ਾਮੀ ਸੱਤ ਤੋਂ ਅੱਠ ਵਜੇ ਤੱਕ। ਸੋ ਇਸ ਖੂਬਸੂਰਤ ਪ੍ਰੋਗਰਾਮ ਨੂੰ ਮੈਂ ਹਮੇਸ਼ਾ ਟਾਈਟਲ ਦਿੰਦੀ ਹਾਂ ਕਿ ਪ੍ਰਭ ਨਾਲ ਗੱਲਾਂ ਤੁਹਾਡੀ ਜੀਵਨ ਜਾਚ ਦੀਆਂ, ਔਰ ਤੁਹਾਡੀ ਜੀਵਨ ਜਾਚ ਨਾਲ ਰਿਲੇਟਡ ਮੈਂ ਕੋਸ਼ਿਸ਼ ਕਰਦੀ ਹਾਂ ਕੋਈ ਨਾ ਕੋਈ ਛੋਟਾ ਮੋਟਾ ਇਹੋ ਜਿਹਾ ਟੌਪਿਕ ਲੈ ਕੇ ਆਵਾਂ ਜਿਸ ਨਾਲ ਤੁਹਾਨੂੰ ਕੋਈ ਨਾ ਕੋਈ ਜਿਹੜੀ ਹੈ ਅ, ਸਬਕ ਮਿਲੇ ਜਾਂ ਕੋਈ ਨਾ ਕੋਈ ਸੇਧ ਮਿਲੇ ਜਾਂ ਕੋਈ ਨਾ ਕੋਈ ਇਹੋ ਜਿਹੀ ਗੱਲ ਵਿੱਚੋਂ ਨਿਕਲ ਆਵੇ ਜਿਸ ਨੂੰ ਤੁਸੀਂ ਆਪਣੀ ਰੋਜ਼ਮਰੇ ਦੀ ਜ਼ਿੰਦਗੀ ਵਿੱਚ ਯੂਜ਼ ਕਰ ਸਕੋ। ਸੋ ਅੱਜ ਜਿਹੜਾ ਇੱਕ ਖੂਬਸੂਰਤ ਗੀਤ ਮੈਂ ਹੁਣੇ-ਹੁਣੇ ਲਗਾ ਕੇ ਹਟੀ ਸੀ, ਬਰਕਤ, ਰਣਜੀਤ ਬਾਵੇ ਦਾ ਬਹੁਤ ਹੀ ਖੂਬਸੂਰਤ ਗੀਤ, ਔਰ ਬੋਲ ਸੀ ਕਪਤਾਨ ਦੇ ਵਿ- ਦੇ ਇਸ ਗੀਤ ਦੇ ਵਿੱਚ, ਜਿਸ ਵਿੱਚ ਇੱਕ ਔਰਤ ਨੂੰ ਕਿਸ ਤਰ੍ਹਾਂ ਸੋਚਿਆ ਤੇ ਸਮਝਿਆ ਜਾਂਦਾ ਹੈ ਜਦੋਂ ਵਿਆਹ ਕੇ ਇੱਕ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਜਾਂਦੀ ਹੈ। ਸੋ ਵਾਕਈ ਸੋਚਣ ਵਾਲੀ ਗੱਲ ਹੈ ਕਿ ਹਮੇਸ਼ਾ ਡਿਪੈਂਡ ਕਰਦਾ ਹੈ ਤੁਹਾਡੀ ਆਪਣੀ ਸੋਚ ਤੇ। ਕਹਿੰਦੇ ਮੰਨੋ ਤੇ ਪਾਣੀ, ਮੰਨੋ ਤੇ ਪਾਣੀ, ਨਾ ਮੰਨੋ ਤੇ ਪਾਣੀ, ਮੰਨੋ ਤੇ ਮੋਤੀ, ਨਾ ਮੰਨੋ ਤੇ ਪਾਣੀ, ਸੌਰੀ। ਸੋ ਜੇ ਤੁਸੀਂ ਕਿਸੇ ਚੀਜ਼ ਨੂੰ, ਪਾਣੀ ਨੂੰ ਮੋਤੀ ਵਾਂਗੂ ਦੇਖੋਗੇ ਤੇ ਉਹ ਤੁਹਾਨੂੰ ਮੋਤੀ ਵਰਗਾ ਹੀ ਨਜ਼ਰ ਆਏਗਾ, ਪਰ ਜੇ ਤੁਸੀਂ ਉਸ ਨੂੰ ਪਾਣੀ ਵਾਂਗੂ ਦੇਖੋਗੇ ਤੇ ਉਹ ਬਿਲਕੁਲ ਪਾਣੀ ਹੀ ਤੁਹਾਨੂੰ ਨਜ਼ਰ ਆਏਗਾ। ਪਰ ਵਾਕਈ ਇਹ ਤੁਹਾਡਾ ਨਜ਼ਰੀਆ ਹੁੰਦਾ ਹੈ ਕਿ ਤੁਸੀਂ ਪਰਿਵਾਰ ਦੇ ਵਿੱਚ ਆਏ ਜੀ ਨੂੰ ਕਿਸ ਤਰ੍ਹਾਂ ਅਪਣੱਤ ਦੇਣੀ ਹੈ ਔਰ ਕਿਸ ਤਰ੍ਹਾਂ ਅ, ਉਸ ਨੂੰ ਆਪਣੇ ਪਰਿਵਾਰ ਦੇ ਵਿੱਚ ਢਾਲਣਾ ਹੈ। ਕੀ ਇਹ ਬੜਾ ਵੱਡਾ ਕੁਐਸਚਨ ਹੈ ਕਿ ਬੜਾ ਵੱਡਾ ਸਵਾਲ ਹੈ ਕਿ ਇੱਕ ਔਰਤ ਜਿਹੜੀ ਜਿਹੜੀ ਲੜਕੀ ਹੈ, ਆਪਣਾ ਸਾਰਾ ਕੁਝ ਛੱਡ ਕੇ, ਪੂਰਾ ਆਪਣਾ ਪਰਿਵਾਰ ਹੈ ਨਾ, ਆਪਣਾ ਸਾਰਾ ਪਿਛੋਕੜ ਛੱਡ ਕੇ ਇੱਕ ਨਵੇਂ ਪਰਿਵਾਰ ਦੇ ਵਿੱਚ ਆ ਜਾਂਦੀ ਹੈ ਔਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹੈ ਉਸ ਪਰਿਵਾਰ ਦੇ ਵਿੱਚ ਰਚਣ ਦੀ। ਕੀ ਇਹ ਸਿਰਫ ਉਸ ਦੀ ਜ਼ਿੰਮੇਵਾਰੀ ਹੈ ਕਿ ਉੱਥੋਂ ਦੇ ਤੌਰ ਤਰੀਕੇ ਅਪਣਾ ਕੇ ਉਸ ਮਾਹੌਲ ਦੇ ਵਿੱਚ ਢਲੇ, ਜਾਂ ਫਿਰ ਜਿਹੜੇ ਸਹੁਰੇ ਪਰਿਵਾਰ ਦੇ ਵਿੱਚ ਜੀ ਨੇ ਉਹਨਾਂ ਦੀ ਵੀ ਬਰਾਬਰ ਦੀ ਹਿੱਸੇਦਾਰੀ ਹੋਣੀ ਬਣਦੀ ਹੈ? ਕੀ ਸੋਚਦੇ ਹੋ ਤੁਸੀਂ ਇਸ ਬਾਰੇ? ਖੈਰ, ਮੈਨੂੰ ਲੱਗਦਾ ਹੈ ਕਿ ਇਸ ਵਿੱਚ ਸਭ ਦਾ ਹੀ ਜਿਹੜਾ ਹੈ ਯੋਗਦਾਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਇਸ ਚੀਜ਼ ਦਾ ਯੋਗਦਾਨ ਸਾਰਿਆਂ ਪਾਸੇ ਨਾ ਹੋਵੇ ਤਾਂ ਉਸ ਦਾ ਆਊਟਪੁੱਟ ਬਿਲਕੁਲ ਮੈਨੂੰ ਲੱਗਦਾ ਹੈ ਨਹੀਂ ਆਏਗਾ। ਹੋ ਸਕਦਾ ਹੈ ਕਿ ਲੜਕੀ ਜਿਹੜੀ ਹੈ ਕਾਫੀ ਦੇਰ ਕੋਸ਼ਿਸ਼ ਕਰੇ, ਪਰ ਜਦੋਂ ਠੰਡਾ ਜਿਹੜਾ ਅੱਗੋਂ ਰਿਸਪੌਂਸ ਮਿਲੇ ਬਾਕੀ ਪਰਿਵਾਰ ਵੱਲੋਂ ਕਿ ਉਹ ਪੂਰੀ ਕੋਸ਼ਿਸ਼ ਨਾ ਕਰਨ ਉਸ ਨੂੰ ਉਸ ਮਾਹੌਲ ਦੇ ਵਿੱਚ ਢਲਣ ਦੇ ਲਈ, ਸੋ ਮੈਨੂੰ ਲੱਗਦਾ ਕਿ ਉਹ ਫਿਰ ਹੌਲੀ-ਹੌਲੀ ਲੜਕੀ ਦਾ ਰਿਸ਼ਤਾ, ਚਾਹੇ ਉਹ ਸੱਸ ਦੇ ਨਾਲ ਹੈ, ਨਨਾਣ ਦੇ ਨਾਲ ਹੈ, ਦਰਾਣੀ ਦੇ ਨਾਲ ਹੈ ਜਾਂ ਜਠਾਣੀ ਦੇ ਨਾਲ ਹੈ। ਮੈਂ ਇਹ ਰਿਸ਼ਤੇ ਇਸ ਲਈ ਕਹਿ ਰਹੀ ਹਾਂ ਕਿਉਂਕਿ ਅਕਸਰ ਜਿਹੜੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਉਹ ਫੀਮੇਲ ਟੂ ਫੀਮੇਲ ਹੁੰਦੀ ਹੈ। ਜੈਂਟਸ ਐਡਜਸਟ ਕਰ ਜਾਂਦੇ ਨੇ ਕਿਉਂਕਿ ਜੈਂਟਸ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਖੈਰ, ਆਪਣੀ ਆਪਣੀ ਸੋਚ ਹੈ, ਮੈਂ ਨਹੀਂ ਕਹਿੰਦੀ ਕਿ ਹਮੇਸ਼ਾ ਫੀਮੇਲ ਹੀ ਗਲਤ ਹੁੰਦੀਆਂ ਨੇ ਜਾਂ ਜੈਂਟਸ ਗਲਤੀਆਂ ਨਹੀਂ ਕਰਦੇ, ਬਟ ਮੇਰਾ ਕਹਿਣ ਦਾ ਭਾਵ ਹੈ ਕਿ ਜ਼ਿਆਦਾਤਰ ਜਿਹੜਾ ਹੈ ਪ੍ਰੋਬਲਮ ਜਿਹੜੀ ਹੈ ਨਾ ਫੀਮੇਲ ਟੂ ਫੀਮੇਲ, ਜਿੱਦਾਂ ਸੱਸ ਨੂੰਹ ਦੀ ਨਹੀਂ ਬਣੀ, ਸੱਸ ਨੇ ਆਪਣੇ ਹਿਸਾਬ ਨਾਲ ਰੋਅਬ ਪਾਈ ਜਾਣਾ, ਨੂੰਹ ਨੇ ਕਹਿਣਾ ਕਿ ਸ਼ਾਇਦ ਇਹ ਮੈਨੂੰ ਡੀਗ੍ਰੇਡ ਦਿਖਾਉਣਾ ਚਾਹੁੰਦੇ ਨੇ, ਹੈ ਨਾ, ਉਹ ਵੀ ਜੇ ਧੀਆਂ ਵਾਂਗੂ ਸੋਚੇ ਕਿ ਜਿਸ ਤਰ੍ਹਾਂ ਉਸ ਦੀ ਮਾਂ ਉਸ ਨੂੰ ਘਰੇ ਝਿੜਕਦੀ ਸੀ ਤੇ ਸੱਸ ਵੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਸ਼ਾਇਦ ਜਿਹੜਾ ਰਿਸ਼ਤਾ ਹੈ ਹੋਰ ਟਾਈਪ ਨਾਲ ਸਾਹਮਣੇ ਆਏ। ਔਰ ਜੇ ਸੱਸ ਇਹ ਸਮਝ ਲੇ ਕਿ ਮੇਰੀ ਧੀ ਹੈ, ਨੂੰਹ ਨਹੀਂ ਹੈ, ਤੇ ਫਿਰ ਤਾਂ ਵੀ ਜਿਹੜਾ ਰਿਸ਼ਤਾ ਹੈ ਡਿਫਰੈਂਟ ਹਿਸਾਬ ਦੇ ਨਾਲ ਚੱਲੇਗਾ। ਪਰ ਅਕਸਰ ਹਮੇਸ਼ਾ ਹੁੰਦਾ ਕੀ ਹੈ ਕਿ ਕਿਉਂਕਿ ਲੜਕੀ ਜਿਹੜੀ ਅ, ਆਪਣੇ ਪਰਿਵਾਰ ਚੋਂ ਆਈ ਹੁੰਦੀ ਹੈ, ਉਹ ਡਿਫਰੈਂਟ ਸਟਾਈਲ, ਡਿਫਰੈਂਟ ਮਾਹੌਲ ਦੇ ਵਿੱਚੋਂ ਨਿਕਲ ਕੇ ਆਈ ਹੁੰਦੀ ਹੈ ਔਰ ਇੱਥੋਂ ਦਾ ਖਾਣ ਪਾਣ, ਰਹਿਣ ਸਹਿਣ, ਹਰ ਚੀਜ਼ ਦਾ ਸਿਸਟਮ ਜਿਹੜਾ ਡਿਫਰੈਂਟ ਹੁੰਦਾ ਹੈ, ਜਿਸ ਨੂੰ ਅਡਾਪਟ ਕਰਨ ਲਈ ਉਹਨੂੰ ਸਮਾਂ ਚਾਹੀਦਾ ਹੁੰਦਾ ਹੈ। ਅਕਸਰ ਹੁੰਦਾ ਕੀ ਹੈ ਕਿ ਜਿਹੜਾ ਸਹੁਰਾ ਪਰਿਵਾਰ ਹੈ ਉਹ ਇਸ ਤਰ੍ਹਾਂ ਸੋਚਦਾ ਹੈ ਕਿ ਬਿਲਕੁਲ ਅੱਖ ਮੀਚ ਕੇ ਇੱਕਦਮ ਜਿਹੜਾ ਚੇਂਜ ਆ ਜਾਵੇ, ਜਿਹੜਾ ਕਿ ਪੋਸੀਬਲ ਕਿਸੇ ਵਾਸਤੇ ਵੀ ਨਹੀਂ ਹੁੰਦਾ, ਔਰ ਇੱਥੋਂ ਹੀ ਜਿਹੜੀ ਪ੍ਰੋਬਲਮਸ ਕ੍ਰੀਏਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਤੇ ਨਾ ਕਿਤੇ ਅਸੀਂ ਅਕਸਰ ਹੁੰਦਾ ਇਹ ਵੀ ਹੈ ਕਿ ਜਦੋਂ ਅਸੀਂ ਗੱਲ ਦਿਲ 'ਚ ਲੈ ਕੇ ਬੈਠ ਜਾਂਦੇ ਹਾਂ, ਚਾਹੇ ਉਹ ਨੂੰਹ ਹੈ, ਚਾਹੇ ਸੱਸ ਹੈ, ਨਨਾਣ ਹੈ ਜਾਂ ਭਰਜਾਈ ਹੈ, ਦਰਾਣੀ ਹੈ ਜਾਂ ਜਠਾਣੀ ਹੈ, ਤੇ ਫੇਰ ਜਿਹੜੀ ਹੈ ਅ, ਉਸ ਵਿੱਚ ਫਿਰ ਜਦੋਂ ਉਹਨਾਂ ਦੇ ਹਸਬੈਂਡਸ ਘਰ ਆਉਂਦੇ ਨੇ ਤੇ ਸ਼ਾਮ ਨੂੰ ਅਸੀਂ ਕਹਿ ਲਓ ਚੁਗਲੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਕਿ ਤੇਰੀ ਮਾਂ ਨੇ ਮੈਨੂੰ ਇਹ ਕਿਹਾ, ਤੇਰੀ ਜਨਾਨੀ ਨੇ ਕਿਹਾ, ਤੇਰੀ ਦਰ- ਅ, ਭਰਜਾਈ ਨੇ ਕਿਹਾ, ਤੇਰੀ ਭੈਣ ਨੇ ਕਿਹਾ। ਸੋ ਉੱਥੇ ਕਨਫਲਿਕਟਸ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ। ਸੋ ਬੈਟਰ ਮੈਂ ਇਹ ਕਵਾਂਗੀ, ਰਾਦਰ then gents ਨੂੰ ਵਿੱਚ ਪਾਉਣ ਲਈ ਆਪਸ ਦੇ ਵਿੱਚ ਹੀ ਸੌਰਟ ਆਊਟ ਕਰ ਲੈਣਾ ਚਾਹੀਦਾ ਹੈ। ਬਿਲਕੁਲ ਇਨਸਾਨ ਹੈ, ਗਲਤੀਆਂ ਦਾ ਪੁਤਲਾ, ਡਸਨਟ ਮੈਟਰ ਕਿ ਉਹ ਸੱਸ ਹੈ ਜਾਂ ਨੂੰਹ ਹੈ, ਨਨਾਣ ਹੈ ਕਿ ਭਰਜਾਈ ਹੈ, ਕੋਈ ਵੀ ਕਿਸੇ ਕੋਲੋਂ ਵੀ ਕੁਝ ਵੀ ਗਲਤੀ ਹੋ ਸਕਦੀ ਹੈ। ਸੋ ਬੈਸਟ ਹੁੰਦਾ ਹੈ ਕਿ ਉਸ ਗਲਤੀ ਨੂੰ ਮੰਨ ਕੇ ਔਰ ਐਡਮਿਟ ਕਰ ਲਓ ਔਰ ਆਪਸ ਦੇ ਵਿੱਚ ਉਸ ਨੂੰ ਸੌਰਟ ਆਊਟ ਕਰ ਲਓ। ਸੋ ਰਿਸ਼ਤੇ ਬਣੇ ਰਹਿਣਗੇ, ਬਚੇ ਰਹਿਣਗੇ, ਬਟ ਇਹ ਜਿਹੜੇ ਰਿਸ਼ਤੇ ਨੇ ਕੌੜੇ ਹੋ ਜਾਂਦੇ ਨੇ। ਕਈ ਵਾਰ ਹੁੰਦਾ ਕੀ ਹੈ ਕਿ ਨਨਾਣ ਦੀ ਘਰ ਦੇ ਵਿੱਚ ਬਹੁਤ ਜ਼ਿਆਦਾ ਆਫਟਰ ਮੈਰਿਜ ਵੀ, ਵਿਆਹ ਤੋਂ ਬਾਅਦ ਵੀ ਲੜਕੀ ਦਾ ਜਿਹੜਾ ਘਰ ਦੇ ਵਿੱਚ ਬਹੁਤ ਜ਼ਿਆਦਾ ਇਨਵੋਲਵਮੈਂਟ ਹੁੰਦਾ, ਔਰ ਨੂੰਹ ਨੂੰ ਇਹ ਲੱਗਦਾ ਕਿ ਜਿਹੜੀ ਮੇਰੀ ਸੱਸ ਆ ਤਾਂ ਸਾਰੀ ਗੱਲ ਮੇਰੀ ਨਨਾਣ ਨੂੰ ਪਹੁੰਚਾ ਦਿੰਦੀ ਹੈ, ਬਟ ਮੇਰੇ ਨਾਲ ਉਹ ਗੱਲਾਂ ਸਾਂਝੀਆਂ ਨਹੀਂ ਕਰਦੀ। ਇੱਥੇ ਵੀ ਗੱਲਾਂ ਜਿਹੜੀਆਂ ਨੇ ਵੱਧਦੀਆਂ ਵੱਧਦੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ, ਜਦੋਂ ਕਹਿੰਦੇ ਘੜਾ ਬੂੰਦ ਬੂੰਦ ਕਰਕੇ ਭਰ ਜਾਂਦਾ ਹੈ, ਤੇ ਫਿਰ ਉਹ ਇੱਕਦਮ ਫਟਦਾ ਹੈ ਔਰ ਉਹਦਾ ਰਿਜ਼ਲਟ ਜਿਹੜਾ ਹੈ ਐਂਡ ਤੇ ਬਹੁਤ ਮਾੜਾ ਆ ਜਾਂਦਾ ਹੈ। ਔਰ ਇੱਥੇ ਮੈਨੂੰ ਲੱਗਦਾ ਹੈ ਅਸੀਂ ਕਹਿ ਦਿੰਦੇ ਹਾਂ ਕਿ ਲੜਕਿਆਂ ਦਾ ਰੋਲ ਨਹੀਂ ਹੈ, ਪਰ ਮੇਰਾ ਮੰਨਣਾ ਹੈ ਕਿ ਲੜਕਿਆਂ ਦਾ ਰੋਲ ਕਿਤੇ ਨਾ ਕਿਤੇ ਹੈ, ਕਿਉਂਕਿ ਬੈਲੈਂਸ ਕਰਕੇ ਚੱਲਣਾ, ਚਾਹੇ ਉਹ ਮਾਂ ਹੈ ਜਾਂ ਵਹੁਟੀ ਹੈ, ਭੈਣ ਹੈ ਜਾਂ ਭਰਜਾਈ ਹੈ, ਹਰ ਰਿਸ਼ਤੇ ਨੂੰ ਅਗਰ ਥਾਂ ਥਾਈਂ ਰੱਖ ਲਿਆ ਜਾਵੇ ਤੇ ਉਸ ਨੂੰ ਬੈਲੈਂਸ ਕਰ ਲਿਆ ਜਾਵੇ ਤੇ ਮੇਰਾ ਖਿਆਲ ਅ, ਜਿਹੜੇ ਰਿਸ਼ਤਿਆਂ ਦੇ ਵਿੱਚ ਦਰਾਰਾਂ ਨਹੀਂ ਪੈਣਗੀਆਂ। ਔਰ ਬਹੁਤ ਜ਼ਰੂਰੀ ਹੈ ਰਿਸ਼ਤਿਆਂ ਨੂੰ ਬਚਾ ਕੇ ਰੱਖਣਾ। ਫੇਰ ਗੱਲ ਉਹੀ ਆ ਜਾਂਦੀ ਹੈ, ਕੋਸ਼ਿਸ਼ ਕਿਹਨੂੰ ਕਰਨੀ ਚਾਹੀਦੀ ਹੈ? ਕੋਸ਼ਿਸ਼ ਸਭ ਨੂੰ ਕਰਨੀ ਚਾਹੀਦੀ ਹੈ, ਚਾਹੇ ਥੋੜ੍ਹੀ ਥੋੜ੍ਹੀ ਕਰੋ, ਬਟ ਕਰੋ ਜ਼ਰੂਰ ਔਰ ਦਿਲ ਤੇ ਗੱਲ ਨਾ ਲਾਓ। ਜੇ ਕਿਸੇ ਨੇ ਕੁਝ ਕਹਿ ਦਿੱਤਾ, ਠੀਕ ਹੈ, ਉਹਨੂੰ let go ਕਰ ਦਿਓ। ਜ਼ਰੂਰ ਹਾਸੀਆਂ ਖੇਡੀਆਂ ਦੇ ਵਿੱਚ ਵੀ ਗੱਲਾਂ ਲੈ ਲੈਣੀਆਂ ਚਾਹੀਦੀਆਂ ਨੇ। ਹਾਂ, ਕੋਈ ਜ਼ਿਆਦਾ ਸੀਰੀਅਸ ਤਾਂ ਮੈਂ ਨਹੀਂ ਕਵਾਂਗੀ, ਬਟ ਛੋਟੀਆਂ ਛੋਟੀਆਂ ਗੱਲਾਂ ਨੂੰ ਜੇ ਅਸੀਂ ਦਿਲਾਂ ਤੇ ਨਹੀਂ ਲਾਵਾਂਗੇ, ਗੱਲ ਨੂੰ ਉੱਥੇ ਹੀ ਰਫਾ ਦਫਾ ਕਰ ਦਿਆਂਗੇ, ਤੇ ਘਰ ਦਾ ਮਾਹੌਲ ਖੁਸ਼ਹਾਲ ਰੱਖਾਂਗੇ ਤੇ ਬੱਚਿਆਂ ਨੂੰ ਫਿਰ ਜਿਹੜਾ ਮਾਹੌਲ ਹੈ ਵਧੀਆ ਤੇ ਸੁਖਾਲਾ ਮਿਲੇਗਾ, ਤੇ ਫਿਰ ਘਰ ਦੇ ਵਿੱਚ ਦੇਖਣਾ ਬਰਕਤ ਕਿਸ ਤਰ੍ਹਾਂ ਵੱਧਦੀ ਜਾਏਗੀ, ਕਿਉਂਕਿ ਔਰਤ ਹੀ ਹੈ ਜਿਹੜੀ ਘਰ ਨੂੰ, ਮਕਾਨ ਨੂੰ ਘਰ ਬਣਾਉਂਦੀ ਹੈ। ਸੋ ਜਿਹੜਾ ਇੱਟਾਂ ਦਾ ਮਕਾਨ ਹੈ ਉਸ ਨੂੰ ਘਰ ਸਿਰਫ ਇੱਕ ਔਰਤ ਬਣਾ ਸਕਦੀ ਹੈ, ਨਾ ਕਿ ਮਰਦ। ਸੋ ਪਹਿਲੇ ਜ਼ਮਾਨੇ ਵਿੱਚ ਸਿਰਫ ਮਰਦ ਕਮਾ ਕੇ ਲਿਆਉਂਦਾ ਸੀ, ਇਹ ਵੀ ਕਹਿਣ ਵਾਲੀ ਗੱਲ ਹੈ, ਬਟ ਅੱਜ ਚਾਹੇ ਔਰਤ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਕਮਾ ਕੇ ਘਰ ਚਲਾਉਂਦੀ ਹੈ, ਪਰ ਜਿਹੜਾ ਰਸੋਈ ਦੇ ਵਿੱਚ ਕਹਿ ਲਓ ਜਾਂ ਜਿਹੜੀ ਘਰ ਦੀ ਜ਼ਿੰਮੇਵਾਰੀ ਹੈ ਉਹ ਔਰਤ ਦੀ ਹੀ ਵੱਧਦੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਜਿਹੜੇ ਮਰਦ ਨੇ ਉਹ ਹੈਲਪ ਨਾ ਕਰਾਉਣ, ਬਿਲਕੁਲ ਹੈਲਪ ਕਰਾਉਂਦੇ ਵੀ ਨੇ ਅੱਜ ਦੇ ਮਰਦ, ਔਰ ਬਿਲਕੁਲ ਨਾਲ ਰਸੋਈ ਦੇ ਕੰਮ ਵੀ ਕਰਾਉਂਦੇ ਨੇ, ਕੱਪੜੇ ਵੀ ਧਵਾਉਂਦੇ ਨੇ ਔਰ ਬੱਚੇ ਵੀ ਪਾਲਦੇ ਨੇ। ਔਰ ਸਪੈਸ਼ਲੀ ਇਹਨਾਂ ਕੰਟਰੀਜ਼ ਦੇ ਵਿੱਚ ਇਸ ਤਰ੍ਹਾਂ ਗੁਜ਼ਾਰਾ ਵੈਸੇ ਵੀ ਨਹੀਂ ਹੋ ਸਕਦਾ। ਇਹ ਜਿਹੜੀ ਕਾਰ ਅਸੀਂ ਗੱਡੀ ਜਿਹੜੀ ਚਲਾਉਣੀ ਹੈ ਉਹ ਦੋਨਾਂ ਪਹੀਆਂ ਦੇ ਨਾਲ ਹੀ ਚੱਲਣੀ ਹੈ, ਔਰ ਜੇ ਉਹ ਬਰਾਬਰ ਚੱਲਣਗੇ ਤੇ ਖੁਸ਼ਹਾਲ ਜ਼ਿੰਦਗੀ ਜੀਣਗੇ। ਸੋ ਅੱਜ ਦੇ ਇਸ ਟੌਪਿਕ ਨੂੰ ਮੈਂ ਇੱਥੇ ਹੀ ਰੋਕਦੀ ਹਾਂ ਔਰ ਫਿਰ ਇਸ ਤੋਂ ਬਾਅਦ ਇੱਕ ਹੋਰ ਖੂਬਸੂਰਤ ਟੌਪਿਕ ਤੁਹਾਡੇ ਨਾਲ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੀ। ਲੈਣੀ ਆ ਛੋਟੀ ਜਿਹੀ ਬ੍ਰੇਕ ਔਰ ਇਸ ਟੌਪਿਕ ਨੂੰ ਇੱਥੇ ਹੀ ਫਿਨਿਸ਼ ਕਰਦੀ ਹਾਂ। ਰਿਸ਼ਤਿਆਂ ਨੂੰ ਬਚਾ ਕੇ ਰੱਖੋ, ਗੱਲਾਂ ਦਾ ਕੜਾਹ ਨਾ ਬਣਾਓ, ਉਹਨਾਂ ਨੂੰ ਉੱਥੇ ਹੀ ਮੁਕਾ ਲਓ ਤੇ ਰਿਸ਼ਤਿਆਂ ਵਿੱਚ ਪਿਆਰ ਬਣਾਈ ਰੱਖੋ। ਇੱਕ ਦੂਜੇ ਦੀ ਗੱਲ ਨੂੰ let go ਕਰਕੇ ਆਪਸ ਦੇ ਵਿੱਚ ਨਿਬੇੜ ਲਓ, ਰਾਦਰ ਦੈਨ ਤੀਸਰੇ ਬੰਦੇ ਨੂੰ ਪਾਓ, ਕਿਉਂਕਿ ਹਮੇਸ਼ਾ ਤੁਸੀਂ ਸੁਣਿਆ ਹੋਣਾ ਜਿਹੜਾ ਬਾਂਦਰ ਹੈ ਦੋ ਬਿੱਲੀਆਂ ਦੀ ਲੜਾਈ ਦੇ ਵਿੱਚ ਫਾਇਦਾ ਚੁੱਕ ਗਿਆ ਸੀ। ਸੋ ਉਹ ਚੀਜ਼ ਨਹੀਂ ਹੋਣੀ ਚਾਹੀਦੀ, ਹਮੇਸ਼ਾ ਗੱਲ ਜਿਹੜੀ ਵਨ ਟੂ ਵਨ ਹੋਣੀ ਚਾਹੀਦੀ ਹੈ, ਜਿਹਦੇ ਨਾਲ ਕਿ ਤੁਹਾਡੀਆਂ ਕਨਫਲਿਕਟਸ ਜਿਹੜੀਆਂ ਨਾ ਵਧਣ। ਸੋ ਅੱਜ ਲਈ ਇੰਨਾ ਹੀ ਇਸ ਟੌਪਿਕ ਵਾਸਤੇ। ਨੈਕਸਟ ਟੌਪਿਕ ਲੈ ਕੇ ਬਹੁਤ ਜਲਦ ਹਾਜ਼ਰ ਹੋਵਾਂਗੀ। ਦਿਓ ਮੈਨੂੰ ਥੋੜੀ ਦੇਰ ਲਈ ਇਜਾਜ਼ਤ, ਲਾਉਂਦੀ ਹਾਂ ਇੱਕ ਹੋਰ ਪਿਆਰਾ ਜਿਹਾ ਖੂਬਸੂਰਤ ਗੀਤ ਜਿਹੜਾ ਮੈਂ ਲਾਈਨ ਅਪ ਕੀਤਾ ਹੈ ਤੁਹਾਡੇ ਲਈ। ਜਾਇਓ ਨਹੀਂ, ਸੁਣਦੇ ਰਹੋ ਰੇਡੀਓ ਸਪਾਈਸ। ਦੁਬਾਰਾ ਮੁਲਾਕਾਤ ਕਰਦੀ ਹਾਂ।